ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ Apni Kheti ਤੇ ਮੈਂ ਰਵੀ ਕੁਮਾਰ। ਕਿਸਾਨ ਵੀਰੋ, ਅੱਜ ਅਸੀਂ ਗੱਲ ਕਰਾਂਗੇ ਪਸ਼ੂਆਂ ਦੇ ਵਿੱਚ ਪ੍ਰਯੋਗ ਹੋਣ ਵਾਲੀ ਹਲਦੀ ਦਾ ਕੀ ਮਹੱਤਵ ਹੈਗਾ, ਆਖਿਰ ਕਿੱਥੇ ਬੈਨੀਫਿਟ ਦਿੰਦੀ ਹੈ। ਕਿਉਂਕਿ ਅੱਜ ਕੱਲ੍ਹ ਦੇਖਿਆ ਗਿਆ ਬਹੁਤ ਸਾਰੇ ਆਪਾਂ ਜਦੋਂ ਵੀ ਪਸ਼ੂ ਦਾ ਇਲਾਜ ਕਰਾਉਂਦੇ ਹਾਂ, ਛੋਟੀ ਜਿਹੀ ਛੋਟੀ ਬਿਮਾਰੀ ਦੇ ਲਈ ਵੀ ਆਪਾਂ ਟਰੀਟਮੈਂਟ ਇੰਜੈਕਸ਼ਨ ਕਰਵਾ ਕੇ ਜਿਹੜਾ ਹੈਗਾ ਪਸ਼ੂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਪਸ਼ੂ ਨੂੰ ਆਰਾਮ ਹੋ ਜੇ। ਪਰ ਸਾਡੀਆਂ ਜੇ ਆਪਾਂ ਪਿਛੋਕੜਾਂ ਦੀ ਗੱਲ ਕਰ ਲਈਏ, ਪੁਸ਼ਤੈਨੀਆਂ, ਜੇ ਆਪਾਂ ਆਪਣੇ ਦਾਦੇ ਪੜਦਾਦਿਆਂ ਦੀਆਂ ਗੱਲਾਂ ਕਰੀਏ ਤਾਂ ਉੱਥੇ ਪਸ਼ੂਆਂ ਦੇ ਲਈ ਜਿਹੜੇ ਦੇਸੀ ਤਰੀਕੇ ਸੀਗੇ ਉਹ ਬਹੁਤ ਜ਼ਿਆਦਾ ਅਜਮਾਏ ਜਾਂਦੇ ਸੀ। ਸੋ ਅੱਜ ਸਾਡਾ ਟੌਪਿਕ ਰਹੂਗਾ ਹਲਦੀ ਦਾ।
ਜੋ ਟੌਪਿਕ ਤੁਸੀਂ ਚੂਜ਼ ਕਰਿਆ ਗਾ ਰਵੀ, ਹਲਦੀ ਦਾ, ਐਕਚੁਅਲ 'ਚ ਕੀ ਹੈ, ਮੈਂ ਪਿਛਲੇ ਨਾ ਅਠਾਰਾਂ ਸਾਲ ਤੋਂ ਇਸੇ ਡਿਪਾਰਟਮੈਂਟ ਦੇ ਵਿੱਚ ਹੈ ਤੇ ਪਿਛਲੇ ਸੱਤ ਅੱਠ ਸਾਲਾਂ ਤੋਂ ਦੇਖ ਰਹੇ ਹਾਂ ਐਂਟੀਬਾਇਓਟਿਕਸ, ਹਾਰਮੋਨਸ ਅੰਧਾਧੁੰਦ ਵਰਤੋਂ ਹੋ ਰਹੀ ਹੈ।
ਹੂੰ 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 ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ।
ਅੱਛਾ, ਉਹਦੇ ਨਾਲ ਪ੍ਰੋਬਲਮ ਕੀ ਆਉਂਦੀ ਹੈ, ਜਿਹੜਾ ਫਾਰਮਰ ਦੀ ਇਨਕਮ ਹੈ, ਇਨਕਮ ਘਟ ਜਾਂਦੀ ਹੈ ਤੇ ਉਹਦਾ ਖਰਚਾ ਵੱਧ ਜਾਂਦਾ ਹੈ।
ਹੂੰ ਐਕਸਪੈਂਸ ਡਬਲ ਹੋ ਜਾਂਦਾ ਹੈਗਾ।
ਬਿਲਕੁਲ, ਛੋਟੀ ਜਿਹੀ ਮਾਈਨਰ ਜਿਹੀ ਬਿਮਾਰੀ ਆ ਗਈ, ਹਾਇਰ ਐਂਟੀਬਾਇਓਟਿਕ, ਹਾਇਰ ਹਾਰਮੋਨਸ, ਮਤਲਬ ਇਹਨਾਂ ਨੇ ਇੰਨਾ ਮਤਲਬ ਉਹਦਾ ਬੈਕਫੁੱਟ ਤੇ ਲਿਆਂਦਾ ਡੇਅਰੀ ਫਾਰਮਿੰਗ ਧੰਦੇ ਨੂੰ।
ਹੂੰ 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 ਹੂੰ
ਅੱਛਾ, ਉਸ ਚੀਜ਼ ਨੂੰ ਅਸੀਂ ਕਵਰ ਅਪ ਕਰਨ ਦੇ ਲਈ ਮੈਂ ਪਿਛਲੇ ਸੱਤ ਅੱਠ ਸਾਲਾਂ ਤੋਂ ਸਪੋਰਟਿੰਗ ਥੈਰੇਪੀ ਦੇ ਤੌਰ ਤੇ ਨਾ ਹਲਦੀ ਨੂੰ ਯੂਜ਼ ਕਰ ਰਿਹਾ ਨਾਲ।
ਹੂੰ ਹੂੰ ਠੀਕ ਹੈ,
ਹਲਦੀ ਦੋ ਤਰ੍ਹਾਂ ਦੀ ਹੈ, ਇੱਕ ਤਾਂ ਆਪਾਂ ਘਰੇ ਵਰਤਦੇ ਹਾਂ, ਇੱਕ ਨਾ ਮੈਡੀਕੇਟਡ ਹੈ ਅੰਬ ਹਲਦੀ, ਸਿੰਪਲ ਆਮ ਆਪਣੇ ਪੰਸਾਰੀ ਤੋਂ ਮਿਲ ਜਾਂਦੀ ਹੈ ਉਹ।
ਬਿਲਕੁਲ। ਅੱਛਾ, ਠੀਕ ਹੈ।
ਰਵੀ, ਉਹਦੇ ਤੁਸੀਂ ਪ੍ਰੋਪਰਟੀਜ਼ ਤੁਹਾਨੂੰ ਮੈਂ ਦੱਸਾਂ, antibiotic, anti bacterial, anti fungal, testosterone ਨੂੰ ਬੂਸਟ ਅਪ ਕਰਨਾ ਔਰ ਇਮਿਊਨਿਟੀ ਨੂੰ ਬੂਸਟ ਕਰਨਾ।
ਹੂੰ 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 ਇਮਿਊਨਿਟੀ ਨੂੰ ਬੂਸਟ ਕਰਨਾ, ਠੀਕ ਹੈ।
ਇਹ ਚੀਜ਼ਾਂ ਤੁਸੀਂ ਲਾ ਲਓ ਵੀ ਡੇਢ ਦੋ ਸੌ ਰੁਪਏ ਦੀ ਹਲਦੀ ਹੈ ਜਿਹੜੀ, ਉਹ ਇੰਨੀਆਂ ਚੀਜ਼ਾਂ ਨੂੰ ਕਵਰ ਕਰਦੀ।
ਹੂੰ ਹੂੰ
ਪਰ ਕਿਤੇ ਨਾ ਕਿਤੇ ਜੋ ਕਾਰਪੋਰੇਟ ਦੇ ਆਪਾਂ ਮਤਲਬ ਧੱਕੇ ਚੜ੍ਹ ਰਹੇ ਹਾਂ, ਜੋ ਮੈਡੀਸਨ ਦੇ ਵਿੱਚ ਆਪਾਂ ਵੜ ਰਹੇ ਹਾਂ, ਇਹਦੇ ਵਿੱਚ ਆਪਾਂ ਆਪਦਾ ਹੀ ਨੁਕਸਾਨ ਕਰਾ ਰਹੇ ਹਾਂ, ਲਾਸ ਫਾਰਮਰ ਦਾ ਹੋ ਰਿਹਾ।
ਹੂੰ ਹੂੰ ਨੁਕਸਾਨ ਕਰ ਰਹੇ ਹਾਂ। ਹੂੰ
ਜਦੋਂ ਅਸੀਂ ਫੀਲਡ ਦੇ ਵਿੱਚ ਦੇਖਦੇ ਸੀ, ਉਹਦਾ ਜਿਹੜਾ ਸੀ ਦਵਾਈਆਂ ਦਾ ਇੱਕ ਵਾਰੀ ਦੀ ਪ੍ਰੈਸਕ੍ਰਿਪਸ਼ਨ ਦਾ ਖਰਚਾ ਘੱਟੋ ਘੱਟ ਦੋ ਹਜ਼ਾਰ ਹੋ ਜਾਂਦਾ।
ਬਿਲਕੁਲ, ਆਰਾਮ ਨਾਲ।
ਜੋ ਉਹਦੇ ਫੀਡਬੈਕ ਆਏ ਆ ਹਲਦੀ ਦੇ, ਕਿਉਂਕਿ ਵਿੱਚ ਦੀ ਉਹਨਾਂ ਨੇ ਸਭ ਕੁਝ ਬੰਦ ਕਰ ਦਿੱਤੇ, ਫੀਡਬੈਕ ਇੰਨੇ ਕੁ ਮਾਈਂਡ ਬਲੋਇੰਗ ਆਏ ਆ ਨਾ, ਰਿਪੀਟਰ ਦੇ ਵਿੱਚ ਬਹੁਤ ਅੱਛੇ, ਓਵਰੀ ਦੀ ਪ੍ਰੋਬਲਮ ਹੈ, ਸਿਸਟ ਦੀ ਪ੍ਰੋਬਲਮ ਹੈ, ਮਸਟਾਈਟਸ ਦੀ ਪ੍ਰੋਬਲਮ ਹੈ, ਐਫ ਐਮ ਡੀ ਦੀ ਪ੍ਰੋਬਲਮ ਹੈ, ਇਮਿਊਨਿਟੀ ਇੰਨੀ ਕੁ ਬੂਸਟ ਹੋ ਜਾਂਦੀ ਹੈ ਰਵੀ ਉਹਦੇ ਨਾਲ ਕਿ ਤੁਸੀਂ ਨਾਰਮਲ ਐਂਟੀਬਾਇਓਟਿਕ, ਨਾਰਮਲ ਟਰੀਟਮੈਂਟ ਦਿੰਦੇ ਹੋ ਤਾਂ ਉਹਦੀ ਰਿਕਵਰੀ ਕੁਇੱਕ ਹੈ।
ਹੂੰ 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 ਕੁਇਕ ਹੈਗੀ, ਓਕੇ।
ਹਾਂ, ਮੈਂ ਇਹੀ ਗੱਲ ਜਿਹੜੇ ਮੇਰੇ ਵੀਰ, ਨਵੇਂ ਮੁੰਡੇ, ਨਵਾਂ ਯੂਥ ਇਸ ਪਾਸੇ ਆ ਰਿਹਾ ਹੈ, ਵੀ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਮੈਡੀਸਨ ਵਾਲੇ ਪਾਸੇ ਆਪਦਾ ਖਰਚਾ ਘਟਾ ਕੇ ਤੇ ਹਲਦੀ ਤੇ ਫੋਕਸ ਕਰੋ।
ਹੂੰ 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 ਹਲਦੀ ਤੇ ਫੋਕਸ ਕਰੋ ਜੀ।
ਇਹਦਾ ਕੁਛ ਫੰਡਾ ਹੁੰਦਾ ਇੱਕ ਬਟਾ ਦੋ ਦੀ ਰੇਸ਼ੋ ਵੀ ਤੁਸੀਂ ਬਫਰ ਦੇ ਨਾਲ ਮਿਲਾ ਕੇ ਦੇ ਦਿਓ, ਪੱਚੀ ਤੀਹ ਗ੍ਰਾਮ ਹਲਦੀ ਹੋ ਗਈ ਤੇ ਪੰਜਾਹ ਗ੍ਰਾਮ ਬਫਰ ਹੋ ਗਿਆ, ਵੀਹ ਪੱਚੀ ਦਿਨ ਦੇਤਾ, ਮਤਲਬ ਇਸ ਤਰ੍ਹਾਂ ਇਹਦਾ ਪ੍ਰੋਸੈਸ ਹੈ।
ਹੂੰ ਹੂੰ ਜੀ।
ਬਾਕੀ ਉਹ ਜਿਵੇਂ ਦਰਸ਼ਕ ਚਾਹੁੰਦੇ ਹੋਣਗੇ ਉਹ ਆਪਾਂ ਤੋਂ ਸੁਝਾਅ ਵੀ ਲੈ ਲੈਣਗੇ, ਕੋਈ ਗੱਲ ਨਹੀਂ, ਪਰ ਇਹਦੇ ਜਿਹੜੇ ਰਿਜ਼ਲਟ ਹੈ ਮਾਈਂਡ ਬਲੋਇੰਗ ਹੈ।
ਹੂੰ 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 ਠੀਕ ਹੈ। anti bacterial, anti fungal, ਇਹ ਜਿਹੜੀਆਂ ਚੀਜ਼ਾਂ ਹੈ, ਇਹ ਆਪਾਂ ਹੁਣ ਜਿਵੇਂ ਡਾਕਟਰੀ ਲਾਈਨ ਦੇ ਵਿੱਚ ਹੋ ਗਏ ਜਾਂ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਜਾਣਦੇ ਆ, ਉਹ ਇਹਨਾਂ ਬਾਰੇ ਪਤਾ ਹੈ ਵੀ anti fungal, anti bacterial, anti ਇਹਦੇ ਵਿੱਚ ਵਰਤੀ ਜਾਂਦੀ ਹੈ।
ਹੂੰ anti fungal ਹੂੰ ਵਰਤੀ ਜਾਂਦੀ ਹੈ।
ਹੁਣ ਆਮ ਫਾਰਮਰ ਹੈ, ਉਹ ਇਹਨਾਂ ਚੀਜ਼ਾਂ 'ਚ ਨਹੀਂ ਜਾਣਦਾ ਕਿ ਕਿਹੜੀ anti bacterial ਹੈ, ਕਿਹੜੀ ਐਂਟੀ ਫੰਗਲ ਹੈ।
ਹੂੰ ਨਹੀਂ ਜਾਣਦਾ ਕਿਹੜੀ ਐਂਟੀ ਫੰਗਲ ਹੈ।
ਉਹ ਚਾਹੁੰਦਾ ਮੈਨੂੰ ਇਹ ਦੱਸੋ ਮੈਂ ਹਲਦੀ ਬਿਮਾਰੀ ਕਿਹੜੀ 'ਚ ਵਰਤਾਂ ਤੇ ਕਿੱਦਾਂ।
ਆ ਤੁਹਾਡਾ ਬੜਾ ਵਧੀਆ ਇਹ ਸਵਾਲ ਹੈ। ਇੱਥੇ ਫਾਰਮਰ ਕਨਫਿਊਜ਼ ਹੁੰਦਾ ਹੈ, ਇੱਥੇ ਫਾਰਮਰ ਕਨਫਿਊਜ਼ ਹੁੰਦਾ ਹੈ।
ਜੀ ਬਿਲਕੁਲ। ਹੂੰ ਹੂੰ
ਆਫਟਰ ਪਾਰਚੂਏਸ਼ਨ, ਸੂਣ ਤੋਂ ਬਾਅਦ ਤੁਸੀਂ ਲਗਾਤਾਰ ਪੰਦਰਾਂ ਵੀਹ ਦਿਨ ਦਿਓ, ਲਗਾਤਾਰ ਪੰਦਰਾਂ ਵੀਹ ਦਿਨ ਤੁਸੀਂ ਦਿਓਗੇ, ਉਹ ਜਿਹੜਾ ਆਫਟਰ ਪਾਰਚੂਏਸ਼ਨ ਦਾ ਸਮਾਂ ਹੈ ਨਾ, ਉਹ ਸਮੇਂ ਨੇ ਸਾਰੇ ਸੂਏ ਨੂੰ ਕਵਰ ਅਪ ਕਰ ਲੈਣਾ।
ਠੀਕ ਹੈ। ਹੂੰ ਠੀਕ ਹੈ। ਉਹਦਾ ਫਾਇਦਾ ਕੀ ਹੁੰਦਾ?
ਹਾਂ, ਉਹਦਾ ਫਾਇਦਾ ਇਹ ਹੁੰਦਾ, ਉਹਦਾ ਜਿਹੜਾ ਇਮਿਊਨ ਸਿਸਟਮ ਹੈ ਇੰਨਾ ਕੁ ਸਟਰੋਂਗ ਹੋ ਜਾਂਦਾ ਹੈ, ਯੂਟਰਸ ਦੇ ਵਿੱਚੋਂ ਜੋ ਵੀ ਐਗ ਡਿਵੈਲਪ ਹੋਣਾ ਜਾਂ ਉਹਦੇ ਵਿੱਚੋਂ ਹਾਰਮੋਨਸ ਡਿਵੈਲਪ ਹੋਣੇ ਹੈ, ਜਾਂ ਕਈ ਵਾਰੀ ਪਸ਼ੂਆਂ ਨੂੰ ਲਕੋਰੀਏ ਦੀ ਸਮੱਸਿਆ ਆ ਜਾਂਦੀ ਹੈ, ਜਾਂ ਉਹਦਾ ਜਿਹੜਾ ਇਮਿਊਨ ਸਿਸਟਮ ਦੇ ਨਾਲ ਅਦਰ ਬਿਮਾਰੀਆਂ ਨੇ ਉਹਨਾਂ ਨੂੰ ਘੇਰਨਾ ਸੀ ਵੀਕ ਹੋਣ ਕਰਕੇ, ਉਹਨਾਂ ਦੇ ਨਾਲ ਲੜਨ ਦੀ ਸਮਰੱਥਾ ਉਹਦੀ ਤਿੰਨ ਗੁਣਾ ਵੱਧ ਜਾਂਦੀ ਹੈ।
ਹੂੰ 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 ਬਿਲਕੁਲ ਬਿਲਕੁਲ। ਹੂੰ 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 ਠੀਕ ਹੈ।
ਮਸਟਾਈਟਸ ਹੈ ਜਿਹੜੀ, ਮਸਟਾਈਟਸ ਵਾਰ-ਵਾਰ ਰਿਪੀਟ ਹੋ ਰਹੀ ਹੈ, ਮਸਟਾਈਟਸ ਰਿਪੀਟ ਹੋਣੋਂ ਹਟ ਜਾਂਦੀ ਹੈ।
ਹੂੰ ਹੂੰ ਠੀਕ ਹੈ।
ਬੜੇ ਮਾਈਨਰ ਜਿਹੇ ਐਂਟੀਬਾਇਓਟਿਕ ਲਾਉਣਾ, ਮਾਈਨਰ ਜਿਹੀ ਮੈਡੀਸਨ ਦੇਣ ਨਾਲ ਉਹ ਚੀਜ਼ਾਂ ਕਵਰ ਅਪ ਹੋ ਜਾਂਦੀਆਂ।
ਹੂੰ ਕਵਰ ਅਪ ਹੋ ਜਾਂਦੀਆਂ, ਠੀਕ ਹੈ।
ਕਿੱਥੇ ਹੁਣ ਕੀ ਹੈ, ਐਂਟੀਬਾਇਓਟਿਕ ਸਟੀਰਾਇਡ ਦੇਣ ਨਾਲ, ਅਨੇਕਾਂ ਪ੍ਰਕਾਰ ਦੀਆਂ ਚੀਜ਼ਾਂ ਦੇਣ ਦੇ ਨਾਲ ਖਰਚਾ।
ਹੂੰ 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 ਹੂੰ
ਇਸ ਲਈ ਮੈਂ ਦਰਸ਼ਕਾਂ ਨੂੰ, ਸਾਡੇ ਕਿਸਾਨ ਵੀਰਾਂ ਨੂੰ, ਨਵਾਂ ਯੂਥ ਹੈ ਜਿਹੜਾ ਇਸ ਪਾਸੇ ਆ ਰਿਹਾ, ਉਹਨਾਂ ਨੂੰ ਕਹਿਣਾ ਚਾਹੂੰਗਾ ਵੀ ਆਪਣਾ ਜਿਹੜਾ ਪੁਰਾਤਨ ਕਿੱਤਾ ਹੈ, ਕਿਉਂਕਿ ਅਸੀਂ ਇਸ ਚੀਜ਼ ਨੂੰ ਦੇਖ ਚੁੱਕੇ ਹਾਂ, ਬੜਾ ਲੰਬਾ ਇਸ ਚੀਜ਼ ਨੂੰ ਅਸੀਂ ਦੇਖ ਚੁੱਕੇ ਹਾਂ ਵੀ ਅੱਗੇ ਤੁਸੀਂ ਸਰਵਾਈਵ ਕਰਨਾ ਹੈ ਨਾ ਡੇਅਰੀ ਫਾਰਮਿੰਗ ਦੇ ਵਿੱਚ, ਤਾਂ ਮੈਡੀਸਿਨ ਦਾ ਖਰਚਾ ਜਿੰਨਾ ਘਟਾ ਲਓਗੇ ਤੇ ਆਪਣਾ ਨੈਚੁਰਲ ਆਪਣੇ ਘਰ ਦੀ ਖੇਤੀ, ਤੁਸੀਂ ਹਲਦੀ ਹੈ ਚਾਰ ਵੱਟਾਂ ਤੇ ਲਾਤੀ, ਉਹ ਵੀ ਪੋਸੀਬਿਲਿਟੀ ਹੈਗੀ ਆਪਣੇ ਕੋਲ ਤਾਂ ਨਾ, ਜ਼ਰੂਰੀ ਨਹੀਂ ਆਪਾਂ ਕਿਤੋਂ ਪਰਚੇਜ਼ ਕਰਨੀ ਆ।
ਦੇਖ ਚੁੱਕੇ ਹਾਂ। ਹੂੰ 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 ਠੀਕ ਹੈ, ਠੀਕ ਹੈ। ਸੋ ਸੋ ਗਗਨ ਜੀ, ਇਹਦੇ 'ਚ ਜਿਹੜੀ ਵੱਟਾਂ ਤੇ ਲਾਈ ਹੈ ਜਾਂ ਘਰੇ ਪੈਦਾ ਹੋਈ ਹਲਦੀ, ਉਹੀ ਹਲਦੀ ਹੈ ਜਾਂ ਅੰਬ ਅੰਬ ਹਲਦੀ ਕੋਈ ਹੋਰ ਹੈ?
ਹੂੰ ਹੂੰ ਨਹੀਂ, ਇਹ ਥੋੜਾ ਹੀ ਫਰਕ ਹੁੰਦਾ ਹੈ ਰਵੀ।
ਹੂੰ
ਜਿਹੜੀ ਆਪਾਂ ਆਮ ਘਰੇ ਰੂਟੀਨ 'ਚ ਯੂਜ਼ ਕਰਦੇ ਉਹ ਨਾਰਮਲ ਆ ਗਈ ਥੋੜੀ ਜੀ, ਇਹ ਸਟਰੋਂਗ ਹੁੰਦੀ ਹੈ ਅੰਬ ਹਲਦੀ।
ਹੂੰ ਸੋ ਮਤਲਬ ਫਾਇਦਾ ਉਹਦਾ ਵੀ ਹੈਗਾ, ਉਹਦੀ ਡੋਜ਼ ਵੱਧ ਜਾਂਦੀ ਹੈ।
ਬਿਲਕੁਲ, ਉਹਦੀ ਡੋਜ਼ ਵੱਧ ਜਾਂਦੀ ਹੈ।
ਸੋ ਹੁਣ ਇੱਕ ਮੈਂ ਇਹ ਦੱਸਦਾ, ਕਿਸੇ ਦਾ ਪਸ਼ੂ ਸੂਇਆ ਅੱਜ, ਉਹ ਉਹਨੂੰ ਕੱਲ ਤੋਂ ਦੇਣੀ ਸ਼ੁਰੂ ਕਰੇ, ਕਿੰਨੇ ਗ੍ਰਾਮ ਦੇਵੇ?
ਬਿਲਕੁਲ ਬਿਲਕੁਲ। ਹੂੰ ਹੂੰ ਨਹੀਂ, ਕੱਲ ਤੋਂ ਦੇ ਸਕਦੇ ਹਾਂ ਬਿਲਕੁਲ। ਕਿੰਨੇ ਗ੍ਰਾਮ ਦੀ ਤੁਹਾਨੂੰ ਗੱਲ ਦੱਸਦਾ ਹਾਂ, ਇਹਦੀ ਡੋਜ਼ ਪੱਚੀ ਤੀਹ ਗ੍ਰਾਮ ਨਾਰਮਲ ਦੇ ਦਿਓ ਪਰ ਡੇ, ਤੇ ਪੱਚੀ ਤੀਹ ਦਿਨ ਹੀ ਬਹੁਤ ਹੈ।
ਕਿੰਨੇ ਗ੍ਰਾਮ ਪਰ ਡੇ? ਠੀਕ ਹੈ। ਅੱਛਾ, ਪੱਚੀ ਤੀਹ ਗ੍ਰਾਮ ਪੱਚੀ ਤੀਹ ਦਿਨ,
ਡਜ਼ਨਟ ਮੈਟਰ ਕਿ ਤੁਸੀਂ ਕੰਟੀਨਿਊ ਦੇਣੀ ਹੈ।
ਸੋ ਮਤਲਬ ਇਹ ਹੋ ਗਿਆ ਜੇ ਤੀਹ ਗ੍ਰਾਮ ਉਹ ਰੋਜ਼ ਦੀ ਦਿੰਦਾ ਹੈ ਤਾਂ ਮਹੀਨੇ ਦੀ ਛੇ ਸੌ ਗ੍ਰਾਮ ਉਹਨੇ ਦੇਣੀ ਹੈ, ਨੌ ਸੌ ਗ੍ਰਾਮ।
ਹਾਂ, ਬਸ ਇਨਫ ਹੈ, ਇਨਫ ਹੈ,
ਸੋ ਤੁਸੀਂ ਇਹ ਕਹਿੰਦੇ ਹੋ ਵੀ ਅੱਧਾ ਕਿਲੋ ਤੋਂ ਲੈ ਕੇ ਇੱਕ ਕਿਲੋ ਹਲਦੀ ਜਿਹੜੀ ਹੈ ਉਹ ਪਸ਼ੂ ਦੇ ਸੂਣ ਤੋਂ ਬਾਅਦ ਦਿੱਤੀ ਜਾਵੇ।
ਬਸ ਅਸੂਲ ਤੋਂ ਬਾਅਦ ਦੇ ਦਿਓ,
ਇੱਕ ਇਹਦਾ ਤਾਂ ਹੋ ਗਿਆ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਇਹ ਹੋ ਗਿਆ ਵੀ ਬਿਮਾਰੀਆਂ ਆਉਣ ਤੋਂ ਪਹਿਲਾਂ ਦੇ ਲਈ ਆਪਾਂ ਨੇ ਗਾਈਡ ਕਰਤਾ ਵੀ ਖਿਲਾਤਾ, ਪ੍ਰੀਕੋਸ਼ਨਸ ਹੋ ਗਏ।
ਪ੍ਰੀਕਾਸ਼ਨ ਹੋ ਗਈ ਨਾ। ਹਾਂ ਬਿਲਕੁਲ।
ਇਹ ਕਿਸੇ ਬਿਮਾਰੀ ਦੇ ਵਿੱਚ ਇਹਦਾ ਕਿੱਥੇ ਯੋਗਦਾਨ ਹੈ, ਕਿਹੜੀ ਬਿਮਾਰੀ 'ਚ ਕਿੰਨੀ ਡੋਜ਼ ਦਈਏ? ਐਗਜ਼ਾਮਪਲ ਮੈਂ ਲੈ ਲੈਂਦਾ, ਮਸਟਾਈਟਸ ਹੁਣ ਅੱਗੇ ਆਊਗਾ ਬਹੁਤ ਜ਼ਿਆਦਾ, ਉਹਦੇ 'ਚ ਕਿੰਨੀ ਦੇਣੀ ਹੈ, ਕਿੱਦਾਂ ਦੇਣੀ ਹੈ।
ਹੂੰ
ਉਸ ਤੋਂ ਬਾਅਦ ਰਿਪੀਟ ਬਰੀਡਿੰਗ ਹੈ, ਉਹਦੇ 'ਚ ਕਦੋਂ ਦੇਣੀ ਹੈ, ਕਿਵੇਂ ਦੇਣੀ ਹੈ, ਕਿੰਨੀ ਦੇਣੀ ਹੈ।
ਜਦੋਂ ਪਿੱਛੇ ਜੇ L L S D I ਨਾ, ਉਹਨੂੰ ਉਦੋਂ ਬਾਅਦ ਐਫ ਐਮ ਡੀ ਬਣ ਜਾਂਦੀ ਸੀ ਨਾ।
ਬਿਲਕੁਲ। ਹੂੰ ਹੂੰ ਹੂੰ
ਆਮ ਤੌਰ ਤੇ ਉੱਥੇ ਕੀ ਹੋਇਆ, ਅਸੀਂ ਦੋ ਤਰ੍ਹਾਂ ਦੇ ਕੇਸ ਦੇਖੇ, ਜਿੱਥੇ ਹਾਇਰ ਐਂਟੀਬਾਇਓਟਿਕਸ ਲੱਗੇ, ਹਾਇਰ ਮੈਡੀਸਿਨ ਲੱਗੀ, ਉਹ ਪਸ਼ੂ ਬਚੇ ਨਹੀਂ, ਉਹਨਾਂ ਨੇ ਸਰਵਾਈਵ ਨਹੀਂ ਕੀਤਾ।
ਹੂੰ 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 ਹੂੰ
ਜਿੱਥੇ ਨਾਰਮਲ ਟਰੀਟਮੈਂਟ ਹੋਇਆ, ਜ਼ਖਮਾਂ ਤੇ ਵੀ ਹਲਦੀ ਲਗਾਈ ਗਈ, ਪਸ਼ੂ ਨੂੰ ਵੀ ਗੁੜ 'ਚ ਪਾ ਕੇ, ਪੇੜੇ 'ਚ ਪਾ ਕੇ ਹਲਦੀ ਦਿੱਤੀ ਗਈ, ਉਹਨਾਂ ਨੇ ਸਰਵਾਈਵ ਕਰ ਗਏ।
ਹੂੰ ਬਿਲਕੁਲ। ਹੂੰ ਅੱਛਾ।
ਹੁਣ ਕਰੋਨਾ ਟਾਈਮ ਕੀ ਹੋਇਆ, ਜਿਹੜੇ ਜ਼ਿਆਦਾ ਮੈਡੀਸਿਨ ਲੱਗ ਗਈ ਉਹ ਮਤਲਬ ਮਿਸ ਹੈਪਨਿੰਗ ਹੋ ਗਈ ਉੱਥੇ, ਤੇ ਅਦਰਵਾਈਜ਼ ਸਰਵਾਈਵ ਕਰ ਗਈ।
ਹੂੰ ਗਏ। ਹੂੰ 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 ਇਮਿਊਨਿਟੀ। ਹੂੰ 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 ਹੂੰ
ਇਮਿਊਨਿਟੀ ਨੂੰ ਬੂਸਟ ਇਹਨੇ ਇੰਨੇ ਜਲਦੀ ਕਰਨਾ ਨਾ, ਉਹੀ ਚੀਜ਼ਾਂ ਆ ਗਈਆਂ, antibiotic, antibacterial, antifungal, testosterone ਔਰ ਇਮਿਊਨਿਟੀ ਬੂਸਟਰ।
ਹੂੰ ਸੋ ਇਹ ਮਤਲਬ ਮਸਟਾਈਟਸ ਚ ਦੇ ਕਿੰਨੀ ਦੇਣੀ ਹੈ
ਮਸਟਾਈਟਸ ਦੇ ਵਿੱਚ ਪੱਚੀ ਤੋਂ ਤੀਹ ਗ੍ਰਾਮ ਦੇ ਸਕਦੇ ਹੋ ਤੁਸੀਂ, ਵੀਹ ਦਿਨ ਦੇ ਦਿਓ ਲਗਾਤਾਰ।
ਤੇ ਮਹੀਨਾ, ਤੇ ਰਿਪੀਟ ਬਰੀਡ ਜਿਹੜਾ ਪਸ਼ੂ ਹਰ ਬਾਈ ਦਿਨ ਬਾਅਦ ਰਿਪੀਟ ਕਰਦਾ ਹੈ
ਰਿਪੀਟ ਬਰੀਡਿੰਗ ਦੇ ਵਿੱਚ ਵੀ ਤੁਸੀਂ before A I ਬਿਫੋਰ A I ਤੁਸੀਂ ਪੰਦਰਾਂ ਵੀਹ ਦਿਨ ਲਗਾਤਾਰ ਦੇ ਦਿਓ।
before A I ਤੋਂ ਪਹਿਲਾਂ, ਹਾਂ
ਜਦੋਂ ਉਹਦੀ ਏ ਆਈ ਤੁਸੀਂ ਜਾਂ ਉਹਨੂੰ ਕਨਸੀਵ ਕਰਾਉਣਾ, ਉਦੋਂ ਬੰਦ ਕਰ ਦਿਓ, ਬਸ ਬੰਦ ਕਰ ਦਿਓ।
ਹੂੰ ਬਸ ਉਦੋਂ ਬੰਦ ਕਰ। ਇੱਕ ਚੀਜ਼ ਹੋਰ ਜਿਹੜੀ ਕਿ ਬਹੁਤ ਸਾਰੇ, ਹੁਣ ਮੈਂ ਵੀ ਪਸ਼ੂ ਰੱਖੇ ਆ, ਮੈਂ ਸੋਚ ਰਿਹਾ ਵੀ ਮੈਂ ਹਲਦੀ ਦੇ ਰਿਹਾ।
ਹੂੰ ਹੂੰ ਹੂੰ
ਹਲਦੀ ਮੈਂ ਸੁਣਿਆ ਹੀ ਬਚਪਨ ਤੋਂ ਵੀ ਗਰਮ ਹੁੰਦੀ ਹੈ, ਗਰਮ ਹੁੰਦੀ ਹੈ ਜੀ, ਇਹਦੀ ਤਸੀਰ ਗਰਮ ਹੈ ਜੀ।
ਹਾਂ,
ਸੋ ਕਿਆ ਉਹ ਪਸ਼ੂ ਨੂੰ ਨੁਕਸਾਨ ਕਰਦੀ ਕਿਤੇ?
ਨਹੀਂ ਨਹੀਂ, ਇਹ ਤੁਹਾਡਾ ਬਿਲਕੁਲ ਸਵਾਲ ਵਾਜਿਬ ਹੈ।
ਹੂੰ ਹੂੰ
ਇਹ ਵੀ ਮਿੱਥ ਬਣੀ ਹੋਈ ਹੈ। ਐਕਚੁਅਲ 'ਚ ਇਹ ਗਰਮ ਠੰਡੇ ਦਾ ਨਹੀਂ।
ਹੂੰ
ਇਹਨੇ ਕੀ ਕਰਨਾ, ਜਦੋਂ ਰਿਊਮਨ ਦੇ ਵਿੱਚ ਜਾਣਾ ਹੈ, ਰਿਊਮਨ ਦਾ ਪੀਐਚ ਲੈਵਲ ਐਸਿਡਿਕ ਕਰ ਦੇਣਾ।
ਠੀਕ ਹੈ।
ਗਰਮ ਠੰਡਾ ਕੁਛ ਨਹੀਂ ਹੁੰਦਾ, ਐਸਿਡਿਕ ਕਰਨਾ।
ਹੂੰ
ਪਰੰਤੂ ਆਪਾਂ ਸਟਾਰਟਿੰਗ 'ਚ ਮੈਂ ਤੁਹਾਡੇ ਨਾਲ ਗੱਲ ਕਰੀ ਹੈ ਵੀ ਇਹਨੂੰ ਬਫਰ ਦੇ ਵਿੱਚ ਪੰਜਾਹ ਗ੍ਰਾਮ ਨਾਲ ਜਦੋਂ ਦਿਓਗੇ ਤਾਂ ਆਪਾਂ ਪਹਿਲਾਂ ਹੀ ਇਹ ਚੀਜ਼ ਕਵਰ ਕਰ ਚੁੱਕੇ ਹਾਂ।
ਹੂੰ ਠੀਕ ਹੈ।
ਉਹਦਾ ਜਿਹੜਾ ਐਸਿਡਿਕ ਹੋਣਾ ਪਹਿਲਾਂ ਹੀ ਕਵਰ ਕਰ ਚੁੱਕੇ ਹਾਂ।
ਹੂੰ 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 ਹੂੰ
ਉਹਨੇ ਰਿਊਮਨ ਨੂੰ ਐਲਕੇਲਾਈਨ, ਐਸਿਡਿਕ, ਉਹਦਾ ਲੈਵਲ ਮੇਨਟੇਨ ਰੱਖਣਾ, ਬੈਲੈਂਸ ਬਣਾ ਕੇ ਰੱਖਣਾ।
ਹੂੰ ਠੀਕ ਹੈ। ਹੂੰ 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 ਹੂੰ
ਇਹਦਾ ਕੰਬੀਨੇਸ਼ਨ ਬੜਾ ਵਧੀਆ ਹੈ। ਕਨਫਿਊਜ਼ਨ ਇਹੀ ਹੁੰਦੀ ਸੀ ਨਾ ਫਾਰਮਰ ਨੂੰ ਵੀ ਹਲਦੀ ਦੇਵੇ ਤਾਂ ਗਰਮ ਹੈ, ਪਰ ਜਦੋਂ ਤੁਸੀਂ ਉਹਨੂੰ ਬਫਰ ਦੇ ਨਾਲ, ਜੇ ਬਫਰ ਨਹੀਂ ਪੋਸੀਬਿਲਿਟੀ ਨਹੀਂ ਮਿਲਦਾ ਤਾਂ ਮਿੱਠਾ ਸੋਡਾ ਪਾ ਸਕਦੇ ਹੋ, ਤਾਂ ਉਹਦਾ ਐਲਕੀਲਾਈਨ ਤੇ ਐਸਿਡਿਕ ਦਾ ਜਿਹੜਾ ਬੈਲੈਂਸ ਬਣਿਆ ਰਹਿੰਦਾ, ਕੋਈ ਗਰਮ ਨਹੀਂ, ਕੋਈ ਠੰਡਾ ਨਹੀਂ, ਕੁਛ ਨਹੀਂ।
ਹੂੰ ਬਿਲਕੁਲ ਬਿਲਕੁਲ। ਹੂੰ ਮਿੱਠਾ ਸੋਡਾ ਪਾ ਸਕਦੇ ਹੋ। ਹੂੰ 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 ਹੂੰ
ਇਹ ਇੱਕ ਨਾ ਮਤਲਬ ਚਲੋ ਆਪਾਂ ਕਹਿਣਾ ਨਹੀਂ ਚਾਹੀਦਾ, ਇੱਕ ਕੰਪਨੀਆਂ ਦੇ ਜਾਂ ਕਾਰਪੋਰੇਟ ਦਾ ਇੱਕ ਮਿੱਥ ਹੈ ਉਸ ਚੀਜ਼ ਤੋਂ ਆਪਾਂ ਨੂੰ ਪਿੱਛੇ ਕਰਨ ਦੇ ਲਈ।
ਹੂੰ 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 ਪਛਾਣ ਰੱਖਣ। ਠੀਕ ਹੈ, ਠੀਕ ਹੈ। ਸੋ ਮਤਲਬ ਇਹ ਹੈਗਾ ਕਿ ਕਿਸੇ ਨੇ ਦੇਣਾ ਦਾ ਪੰਜਾਹ ਗ੍ਰਾਮ ਬਫਰ, ਤੀਹ ਪੱਚੀ ਤੋਂ ਤੀਹ ਗ੍ਰਾਮ ਹਲਦੀ, ਮਹੀਨਾ ਲਗਾਤਾਰ ਦੇਵੇ, ਪਸ਼ੂ ਦਾ ਪੀਐਚ ਵੀ ਸਹੀ ਹੋਊਗਾ, ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵੀ ਵਧੂਗੀ ਤੇ ਹੋਰ ਵੀ ਜਿਹੜੀਆਂ ਬਿਮਾਰੀਆਂ ਆਊਗੀਆਂ ਉਹ ਤੋਂ ਪਹਿਲਾਂ ਹੀ ਬਚਾਅ ਹੋਊਗਾ।
ਹਲਦੀ, ਹਾਂ, ਪੀਐਚ ਵੀ ਸਹੀ, ਬਿਲਕੁਲ ਪਹਿਲਾਂ ਹੀ ਬਚਾਅ ਹੋਊਗਾ। ਸਪੋਜ਼ ਕਰ ਲਓ ਮਾਈਨਰ ਕੋਈ ਆ ਵੀ ਜਾਂਦੀ ਆ, ਉਹਦੀ ਰਿਕਵਰੀ ਬੜੀ ਕੁਇਕ ਹੋਊ,
ਹੂੰ ਕੁਇਕ ਹੋਊਗੀ, ਜਿਵੇਂ ਜ਼ਖਮ ਛੇਤੀ ਭਰਨਗੇ।
ਜ਼ਖਮ ਛੇਤੀ ਭਰਨਗੇ।
ਹੂੰ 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 ਰਿਕਵਰੀ ਹੋਊਗੀ।
ਐਫ ਐਮ ਡੀ ਆ ਗਈ, ਉਹ ਕੁਇਕ ਰਿਕਵਰੀ ਹੋਊਗੀ। ਐਲ ਐਸ ਡੀ ਖੁਦਾ ਨਾ ਖਾਸਤਾ ਆ ਗਈ, ਕੁਇਕ ਰਿਕਵਰੀ ਹੋਊਗੀ।
ਹੂੰ ਸੋ ਇਹ ਦੇਣੀ ਚਾਰੇ 'ਚ ਮਿਲਾ ਕੇ ਫੀਡ 'ਚ ਜਾਂ ਘੋਲ ਕੇ ਪਾਣੀ 'ਚ ਵੀ ਦੇ ਦਈਏ,
ਡਿਪੈਂਡ ਕਰਦਾ ਜਿਵੇਂ ਪਸ਼ੂ ਇਨਟੇਕ ਕਰਨਾ ਚਾਹਵੇ, ਜਿਸ ਤਰ੍ਹਾਂ ਇਨਟੇਕ ਕਰਨਾ ਚਾਹਵੇ ਉਸੇ ਤਰ੍ਹਾਂ ਦੇ ਸਕਦੇ ਆ।
ਜਿਵੇਂ ਇੰਟੇਕ ਕਰਨਾ ਹੈ। ਹੂੰ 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 ਠੀਕ ਹੈ।
ਡਜ਼ਨਟ ਮੈਟਰ ਕਿ ਆਪਾਂ ਇਸੇ ਵੇ ਨਾਲ ਦੇਣੀ ਹੈ, ਨੋ ਇਸ਼ੂ।
ਇਸੇ ਵੇ ਨਾਲ ਦੇਣੀ, ਕੋਈ ਵੀ ਤਰੀਕਾ ਹੋ ਸਕਦਾ, ਜਿਵੇਂ ਵੀ ਤੁਹਾਡਾ ਪਸ਼ੂ ਆਸਾਨੀ ਨਾਲ ਖਾਵੇ ਉਸ ਤਰੀਕੇ ਨਾਲ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ।
ਹਾਂ,
ਇੱਕ ਗਗਨ ਜੀ ਮੈਂ ਹੋਰ ਸਵਾਲ ਪੁੱਛਣਾ ਹੈਗਾ, ਕਿਉਂਕਿ ਅਸੀਂ ਜ਼ਿਆਦਾਤਰ ਫਾਰਮਰਸ ਦੇ ਵਿੱਚ ਰਹਿੰਦੇ ਹਾਂ, ਫਾਰਮਰਸ ਨੂੰ ਮਿਲਦੇ ਰਹਿੰਦੇ ਹਾਂ।
ਹੂੰ ਹੂੰ ਹੂੰ
ਸੋ ਇੱਕ ਆਪਾਂ ਐਂਟੀਬਾਇਓਟਿਕਸ ਤੋਂ ਹਟਾ ਕੇ ਤਾਂ ਫਾਰਮਰ ਨੂੰ ਇੱਧਰ ਲਿਆਉਣ ਦੀ ਕੋਸ਼ਿਸ਼ ਜਿਹੜੀ ਹੈਗੀ ਚੱਲ ਰਹੀ ਹੈ ਵੀ ਚਲੋ ਐਂਟੀਬਾਇਓਟਿਕ ਬਹੁਤ ਘੱਟ ਪ੍ਰਯੋਗ ਹੋਵੇ, ਪਰ ਕਿਤੇ ਨਾ ਕਿਤੇ ਫਿਰ ਵੀ ਜਦੋਂ ਗੰਭੀਰ ਸਮੱਸਿਆ ਹੋਏਗੀ ਉਦੋਂ ਲਾਣਾ ਹੀ ਹੈ।
ਹੂੰ ਹੂੰ ਬਿਲਕੁਲ।
ਇੱਕ ਹੁਣ ਚੀਜ਼ ਹੈ ਵੀ ਪਸ਼ੂਆਂ ਦੇ ਐਂਟੀਬਾਇਓਟਿਕ ਤਾਂ ਹੋ ਗਏ, ਇੱਕ ਜਿਹੜੇ ਆਪਾਂ ਫੀਡ ਸਪਲੀਮੈਂਟ ਹੈ ਕੋਈ ਵੀ ਹੋਵੇ, ਅਸੀਂ ਕਹਿ ਦਿੰਦੇ ਆ ਜੀ ਕੈਲਸ਼ੀਅਮ ਪਿਲਾਓ, ਪੰਦਰਾਂ ਲੀਟਰ ਤੋਂ ਦੁੱਧ ਵਧਾਓ, ਐਦਾਂ ਕਰ ਲਓ, ਇਹ ਚੀਜ਼ ਖਿਲਾਓ ਇਹਦੇ ਨਾਲ ਫੈਟ ਵੱਧ ਜੂਗੀ, ਜਾਂ ਇਹ ਚੀਜ਼ ਦੇਣ ਨਾਲ ਇਹ ਹੋ ਜਾਊਗਾ।
ਹੂੰ ਬਿਲਕੁਲ,
ਸੋ ਇੱਕ ਤਾਂ ਇਹ ਚੀਜ਼ਾਂ ਹੈਗੀਆਂ। ਇੱਕ ਅੱਜ ਕੱਲ੍ਹ ਬਹੁਤ ਰੌਲਾ ਚੱਲਿਆ ਹੋਇਆ ਪ੍ਰੀਮਿਕਸ, ਪ੍ਰੀਮਿਕਸ ਆਖਰ ਇਹ ਕੀ ਚੀਜ਼ ਹੈ, ਕਿ ਇਹਦਾ ਕਿੰਨਾ ਕੁ ਫਾਇਦਾ ਹੈ, ਜਾਂ ਮਤਲਬ ਇਹ ਚੀਜ਼ਾਂ ਦੇਣੀਆਂ ਜ਼ਰੂਰੀ ਹੈ ਕਿ ਨਹੀਂ ਦੇਣੀ?
ਪ੍ਰੀਮਿਕਸ। ਬਿਲਕੁਲ ਰਵੀ, ਜਿਹੜਾ ਪ੍ਰੀਮਿਕਸ ਹੈ, ਪ੍ਰੀਮਿਕਸ ਆਪਣੇ ਆਪ 'ਚ ਇੱਕ ਸੰਪੂਰਨ ਹੈ।
ਹੂੰ
ਭਲਾ ਘਰੇ ਬਣਾ ਲਓ ਜਾਂ ਇੱਕ ਦੋ ਕੰਪਨੀਆਂ ਦਾ ਕਿਸੇ ਦਾ ਲੈ ਲਓ।
ਹੂੰ ਹੂੰ
ਪ੍ਰੀਮਿਕਸ ਦੇ ਵਿੱਚ ਕੀ ਹੈ, ਉਹਦੇ ਨਾਲ ਕੋਈ ਕੈਲਸ਼ੀਅਮ ਫਾਸਫੋਰਸ ਦੀ ਜ਼ਰੂਰਤ ਨਹੀਂ, ਉਹਦੇ ਵਿੱਚ ਕੋਈ ਮਿਨਰਲ ਮਿਕਸਚਰ ਦੀ ਤੁਹਾਨੂੰ ਜ਼ਰੂਰਤ ਨਹੀਂ, ਉਹਦੇ ਨਾਲ ਤੁਹਾਨੂੰ ਕੋਈ ਐਕਸਟਰਾ ਲਾਈਵ ਯੀਸਟ ਦੀ, ਲਿਵਰ ਟੌਨਿਕ ਦੀ ਕੋਈ ਜ਼ਰੂਰਤ ਨਹੀਂ, ਵਿਟਾਮਿਨ ਐਚ, ਬਾਇਓਟਿਨ ਕੋਈ ਜ਼ਰੂਰਤ ਨਹੀਂ।
ਠੀਕ ਹੈ। ਹੂੰ ਹੂੰ ਠੀਕ ਹੈ।
ਰੀਜ਼ਨ ਕੀ ਹੈ, ਉਹਦੇ ਵਿੱਚ ਡੀਸੀਪੀ ਦੀ ਜਗ੍ਹਾ ਸੋਡੀਅਮ ਐਸਿਡ ਫਾਸਫੇਟ ਜੋ ਦਸ ਗੁਣਾ ਐਡਵਾਂਸ ਹੈ।
ਅੱਛਾ।
ਜਿਵੇਂ ਆਪਾਂ ਪੰਜਾਬੀ 'ਚ ਕਹਿ ਲਈਏ ਵੀ ਆਪਣੇ ਕੀਪੈਡ ਵਾਲੇ ਫੋਨ ਸੀ ਤੇ ਹੁਣ ਫਾਈਵ ਜੀ ਦਾ ਜ਼ਮਾਨਾ ਆ ਗਿਆ, ਇਹ ਫਾਈਵ ਜੀ ਦੇ ਪ੍ਰੋਡਕਟ ਹੁੰਦੇ ਆ।
ਫਾਈਵ ਜੀ ਦਾ ਆ ਗਿਆ। ਹੂੰ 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 ਹੂੰ
ਸੋਡੀਅਮ ਐਸਿਡ ਫਾਸਫੇਟ ਜੋ ਕੁਇਕ ਐਕਸ਼ਨ ਕਰਦਾ ਹੈ, ਤੇ ਜਿਹੜੀ ਕੈਲਸ਼ੀਅਮ ਦੀ ਰੇਸ਼ੋ ਹੈ ਉਹ ਕੈਲਸ਼ੀਅਮ ਪ੍ਰੋਪਾਈਨੇਟ, ਟੀਐਮਬੀ ਜਿਹੜੇ ਯੂਜ਼ ਕੀਤੇ ਜਾਂਦੇ ਆ ਟ੍ਰਿਪਲ ਮਾਤਰਾ ਦੇ ਵਿੱਚ, ਕਿਉਂਕਿ ਵੇਸਟੇਜ ਬਹੁਤ ਹੈ, ਲਾਈਵ ਯੀਸਟ ਬਹੁਤ ਜ਼ਿਆਦਾ ਹੈ।
ਹੂੰ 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 ਵੇਸਟੇਜ ਬਹੁਤ ਹੈ। ਹੂੰ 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 ਹੂੰ
ਮਤਲਬ ਜਿਹੜੀ ਤੁਸੀਂ ਗੱਲ ਕਰੀ ਵੀ ਇਹ ਇੱਕ ਚੱਲਿਆ ਹੋਇਆ ਟ੍ਰੈਂਡ ਵੀ ਬੜਾ ਰੌਲਾ ਪਿਆ ਹੋਇਆ ਪ੍ਰੀਮਿਕਸ, ਇਹ ਬੜੀ ਅੱਛੀ ਚੀਜ਼ ਹੈ, ਬੜੀ ਜ਼ਬਰਦਸਤ।
ਹੂੰ ਹੂੰ
ਜੇ ਡੇਅਰੀ ਫਾਰਮਿੰਗ ਦੇ ਵਿੱਚ ਫਾਰਮਰ ਨੇ ਬਚਣਾ ਤਾਂ ਉਹਨੂੰ ਪ੍ਰੀਮਿਕਸ ਤੇ ਆਉਣਾ ਹੀ ਪੈਣਾ।
ਹੂੰ ਠੀਕ ਹੈ। ਸੋ ਕਹਿਣ ਦਾ ਭਾਵ ਇਹ ਹੈ ਵੀ ਜਿਹੜੀਆਂ ਚੀਜ਼ਾਂ ਹੈ, ਚਾਹੇ ਅੱਜ ਅੱਜ ਤੋਂ ਪਹਿਲਾਂ ਹੀ ਗੱਲ ਕਰ ਲਈਏ ਮਿਨਰਲ ਮਿਕਸਚਰ ਦੀ, ਕੈਲਸ਼ੀਅਮ ਦੀ, ਸੋ ਇਹ ਉਸ ਸਮੇਂ ਦੀ ਮੰਗ ਸੀ ਤੇ ਪਸ਼ੂ ਨੂੰ ਲੋੜ ਸੀ।
ਹੂੰ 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 ਬਿਲਕੁਲ ਬਿਲਕੁਲ।
ਟ੍ਰੈਂਡ ਦੇ ਹਿਸਾਬ ਨਾਲ ਹੁਣ ਪ੍ਰੀਮਿਕਸ ਹੈ, ਪ੍ਰੀਮਿਕਸ ਵੀ ਸਮੇਂ ਦੀ ਮੰਗ ਹੈ।
ਹੂੰ ਬਿਲਕੁਲ
ਸੋ ਮਤਲਬ ਇਹ ਹੈਗਾ ਵੀ ਪਸ਼ੂ ਦੇ ਸਰੀਰ ਦੀ ਘਾਟ ਪੂਰੀ ਕਰਨ ਲਈ ਸਮੇਂ ਦੇ ਹਿਸਾਬ ਨਾਲ ਜਿਹੜੀ ਚੀਜ਼ ਦੀ ਲੋੜ ਹੈ ਉਹ ਉਹਨੂੰ ਦੇਣੀ ਚਾਹੀਦੀ,
ਦੇਣੀ ਚਾਹੀਦੀ ਹੈ ਤੇ ਆਪਾਂ ਨੂੰ ਬਦਲਣਾ ਚਾਹੀਦਾ ਸਮੇਂ ਦੇ ਅਨੁਸਾਰ।
ਬਦਲਣਾ ਚਾਹੀਦਾ। ਠੀਕ ਹੈ। ਹੂੰ
ਜਿਹੜਾ ਪ੍ਰੀਮਿਕਸ ਹੈ ਅੱਜ ਦੀ ਘੜੀ ਦੇ ਵਿੱਚ, ਇਹ ਤੁਸੀਂ ਲਾ ਲਓ ਵੀ ਇੰਨਾ ਕੁ ਇਕਨੋਮਿਕਲੀ ਆ ਰਿਹਾ ਹੁਣ, ਜਿਵੇਂ ਅਸੀਂ ਵਰਤ ਰਹੇ ਹਾਂ ਆਪਦੀ ਪ੍ਰੈਕਟਿਸ ਦੇ ਵਿੱਚ ਕਿਸਾਨ ਡੇਅਰੀ ਪ੍ਰੀਮਿਕਸ, ਮੋਸਟ ਇਕਨੋਮਿਕਲ, ਮੋਸਟ ਇਕਨੋਮਿਕਲ ਹੈ, ਫਾਰਮਰ ਨੂੰ ਬੜਾ ਰੀਜ਼ਨੇਬਲ ਜਿਹਾ ਪੈ ਜਾਂਦਾ।
ਹੂੰ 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 ਹੂੰ
ਕੋਈ ਹੋਰ ਵੀ ਆਪਾਂ ਵਰਤ ਸਕਦੇ ਹਾਂ, ਇਹ ਨਹੀਂ ਵੀ ਕੋਈ ਆਪਾਂ ਕਹੀਏ ਵੀ ਇਹੀ ਵਰਤੋ।
ਸੋ ਮਤਲਬ ਕੋਈ ਵੀ ਹੋ ਸਕਦਾ ਹੈ, ਤਾਂ ਤੁਸੀਂ ਤਾਂ ਆਪਦੀ ਉਹ ਦੱਸ ਰਹੇ ਹੋ।
ਮੇਰੀ ਪ੍ਰੈਕਟਿਸ ਦੀ ਗੱਲ ਕਰਦਾ ਮੈਂ, ਹਾਂ ਉਦਾਹਰਨ ਦੇ ਰਿਹਾ ਮੈਂ, ਆਪਦਾ ਘਰੇ ਬਣਾ ਕੇ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਘਰੇ ਬਸ ਇੰਨੇ ਅਸੀਂ ਪਹਿਲਾਂ ਵੀ ਕਈ ਵਾਰੀ ਐਕਸਪੈਰੀਮੈਂਟ ਕਰੇ ਸੀਗੇ, ਉਹ ਘਰੇ ਜਿਹੜਾ ਫਾਰਮਰ ਨੂੰ ਕੋਸਟਲੀ ਬਹੁਤ ਪੈ ਜਾਂਦਾ ਸੀ, ਬਹੁਤ ਕੋਸਟਲੀ ਪੈ ਜਾਂਦਾ ਸੀ।
ਹੂੰ ਹੂੰ ਅੱਛਾ। ਹੂੰ
ਤੇ ਇਸ ਚੀਜ਼ ਬਦਲਾਅ ਦੇ ਨਾਲ ਬਦਲਣਾ ਜ਼ਰੂਰੀ ਹੈ।
ਹੂੰ
ਇਹ ਦੋ ਤਿੰਨ ਚੀਜ਼ਾਂ ਜੇ ਆਪਾਂ ਹਲਦੀ, ਪ੍ਰੀਮਿਕਸ, ਦੋ ਤਿੰਨ ਚੀਜ਼ਾਂ ਆਪਾਂ ਇੰਪਲੀਮੈਂਟ ਕਰ ਲਈਏ ਤਾਂ ਮਤਲਬ ਨਹੀਂ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ।
ਹੂੰ ਹੂੰ ਸੋ ਮਤਲਬ ਮਕਸਦ ਇਹ ਹੈਗਾ ਵੀ ਖਰਚਾ ਘਟਾ ਕੇ ਵੱਧ ਮੁਨਾਫਾ ਲੈ ਸਕਦੇ ਹੋ।
ਖਰਚਾ ਘਟਾ ਕੇ, ਬਿਲਕੁਲ ਬਿਲਕੁਲ।
ਸੋ ਬੇਸਿਕਲੀ ਸਾਡਾ ਕਹਿਣ ਦਾ ਇਹ ਮਕਸਦ ਹੈਗਾ ਵੀ ਤੁਸੀਂ ਖਰਚਾ ਘਟਾ ਕੇ ਵੱਧ ਮੁਨਾਫਾ ਲੈ ਸਕਦੇ ਹੋ। ਬਾਕੀ ਰਹੀ ਗੱਲ ਪਸ਼ੂ ਪਾਲਕ ਨੇ ਉਹ ਉਹਦੇ ਪਸ਼ੂ ਨੂੰ ਕੀ ਸੂਟ ਕਰ ਰਿਹਾ ਹੈਗਾ, ਉਹ ਪਸ਼ੂ ਪਾਲਕ ਤੋਂ ਵੱਧ ਕੋਈ ਨਹੀਂ ਜਾਣ ਸਕਦਾ।
ਪਸ਼ੂ ਪਾਲਕ ਤੋਂ ਵੱਧ ਕੋਈ ਨਹੀਂ ਜਾਣਦਾ, ਕਿਉਂਕਿ ਜਿੰਨਾ ਮੈਂ ਫੀਲਡ ਦੇ ਵਿੱਚ ਦੇਖਿਆ, ਅਠਾਰਾਂ ਸਾਲ ਮੈਂ ਹੁਣ ਵੀ ਪਿੰਡ 'ਚ ਰਹਿ ਰਿਹਾ ਤੇ ਪਿੰਡਾਂ 'ਚ ਹੀ ਵਿਚਰਦਾ।
ਹੂੰ ਹੂੰ ਸੋ ਇਹਦੇ ਵਿੱਚ ਇਹੀ ਹੈ ਕਿ ਪਸ਼ੂ ਪਾਲਕ ਨੇ ਹੀ ਡਿਸਾਈਡ ਕਰਨਾ ਕਿ ਉਹਨੇ ਆਪਦੇ ਪਸ਼ੂ ਤੋਂ ਚੰਗਾ ਦੁੱਧ ਲੈਣ ਲਈ ਘੱਟ ਖਰਚੇ 'ਚ ਕਿਹੜੀ ਚੀਜ਼ ਦੇਣੀ ਹੈ, ਤਾਂ ਕਿ ਮੁਨਾਫਾ ਵੀ ਹੋਵੇ ਤੇ ਪਸ਼ੂ ਵੀ ਤੰਦਰੁਸਤ ਰਹੇ।
ਬਿਲਕੁਲ। ਘੱਟ ਖਰਚੇ ਕਿਹੜੀ ਚੀਜ਼ ਨੂੰ ਤੰਦਰੁਸਤ ਰਹੇ।
ਸੋ ਇਹ ਇਹਦਾ ਅੱਜ ਦੀ ਸਾਡਾ ਜਿਹੜਾ ਮੇਨ ਮਕਸਦ ਇਹੀ ਸੀਗਾ ਤੇ ਇੱਕ ਦੇਸੀ ਤਰੀਕਿਆਂ ਨੂੰ ਤੇ ਇੱਕ ਜਿਹੜਾ ਬਦਲ ਰਿਹਾ ਟ੍ਰੈਂਡ ਹੈ ਉਹਦੇ ਬਾਰੇ ਤੁਹਾਨੂੰ ਜਾਗਰੂਕ ਕੀਤਾ ਜਾਵੇ ਤੇ ਦੱਸਿਆ ਜਾਵੇ ਵੀ ਸਹੀ ਚੀਜ਼ ਕਿਵੇਂ ਤੁਹਾਡੇ ਲਈ ਲਾਭਦਾਇਕ ਹੋ ਸਕਦੀ ਹੈ ਤੇ ਕਿਵੇਂ ਤੁਸੀਂ ਉਹਦਾ ਫਾਇਦਾ ਲੈ ਸਕਦੇ ਹੋ।
ਬਿਲਕੁਲ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਬਹੁਤ ਕੀਮਤੀ ਜਾਣਕਾਰੀ ਸਾਡੇ ਜਿਹੜੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ।